ਹਾਂਜੀ ਸਰ, ਕੀ ਨਾਮ ਹੈ ਜੀ?
ਲਖਵਿੰਦਰ ਸਿੰਘ ਜੀ।
ਅੱਜ ਲੰਗਰ ਲਗਾਇਆ ਗਿਆ ਜੀ ਦੁੱਧ ਦਾ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮਾਛੀਵਾੜਾ ਸਾਹਿਬ ਤੋਂ ਅਸੀਂ ਆਏ ਸਾਲ ਪਰਮਾਤਮਾ ਦੀ ਕਿਰਪਾ ਨਾਲ, ਮਿਹਰਾਂ ਦੇ ਨਾਲ ਦੁੱਧ ਦਾ ਲੰਗਰ ਲਗਾਇਆ ਜਾਂਦਾ ਜੀ, ਬਾਬਾ ਮੋਤੀ ਮਹਿਰਾ ਜੀ ਦੀ ਯਾਦ ਵਿੱਚ। ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੋਈ ਆ ਤੇ ਬਾਬਾ ਮੋਤੀ ਮਹਿਰਾ ਜੀ ਦੀ ਯਾਦ ਵਿੱਚ ਤੇ ਸਾਡੇ ਹੁਣ 21, 22, 23, 24 ਦੀ ਜੋ ਸ਼ਹੀਦੀ ਦਿਨ ਆ, ਉਹਨੂੰ ਮੁੱਖ ਰੱਖਦੇ ਹੋਏ ਜਿੰਨੀ ਵੀ ਸੇਵਾ ਸਮੂਹ ਕੋਹਾੜਾ ਰੋਡ ਜਿੰਨੇ ਵੀ ਦੁਕਾਨਦਾਰ ਨੇ, ਕੈਂਟਰ ਯੂਨੀਅਨ ਹੈ ਜੀ, ਜਿੰਨੇ ਵੀ ਮੁਹੱਲੇ ਵਾਲੇ ਨੇ, ਆਮ ਜਿਹੜੀ ਸੰਗਤ ਆ ਉਹਨੇ ਵੀ ਸੱਦ ਕੇ ਇਹ ਸੇਵਾ ਚੱਲ ਰਹੀ ਹੈ ਜੀ। ਪ੍ਰਮਾਤਮਾ ਮਿਹਰ ਭਰੇ ਹੱਥ ਰੱਖੇ, ਸਾਰੇ ਜਹਾਨ ਤੇ ਕਿਰਪਾ ਰੱਖੇ ਆਪਣੀ ਤੇ ਬਹੁਤ ਬਹੁਤ ਸ਼ੁਕਰੀਆ ਜੀ।
ਕਿੰਨੇ ਕਿੰਨੇ ਟਾਈਮ ਤੋਂ ਲਗਾਇਆ ਜਾ ਰਿਹਾ ਜੀ ਇਹ ਲੰਗਰ?
ਇਹ ਲਗਭਗ 20-25 ਸਾਲ ਹੋ ਗਏ ਜੀ।
ਤੇ ਕਿੰਨਾ ਕਿੰਨਾ ਸਹਿਯੋਗ ਨਾਲ ਲਗਾਇਆ ਜਾ ਰਿਹਾ ਜੀ?
ਇਹ ਕੋਹਾੜਾ ਰੋਡ ਸਮੂਹ ਦੁਕਾਨਦਾਰ, ਕੈਂਟਰ ਯੂਨੀਅਨ ਔਰ ਮੁਹੱਲੇ ਦੇ ਜਿਹੜੇ ਮੁਹੱਲਾ ਲੱਗਦਾ ਨਾਲ ਇੰਦਰਾ ਕਲੋਨੀ, ਆਪਣੇ ਜੋ ਵੀ ਕੋਹਾੜਾ ਰੋਡ ਤੇ ਕਲੋਨੀ ਲੱਗਦੀ ਹੈ, ਉਹਨਾਂ ਸਮੂਹ, ਉਹ ਸੰਗਤ ਦੀ ਸਮੂਹ ਨੂੰ ਕਿਰਪਾ ਨਾਲ ਹੀ ਸਭ ਹੋ ਰਿਹਾ, ਪਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਛ। ਉਹ ਸਦਕਾ ਉਹ ਸੇਵਾ ਉਹਨੇ ਸਾਡੇ ਕੋਲ ਸੇਵਾ ਕਰਾਈ ਤਾਂ ਬਹੁਤ ਸੇਵਾ ਕਰਾਈ, ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਅਸੀਂ ਇੰਨੇ ਜੋਗੇ ਹੋਏ।
ਕਿਸ ਚੀਜ਼ ਦਾ ਅੱਜ ਲੰਗਰ ਲਗਾਇਆ ਗਿਆ ਸੀ?
ਇਹ ਲਗਾਏ ਜੀ ਆਪਣੇ ਦੁੱਧ ਦਾ ਲੰਗਰ ਲਗਾਇਆ ਜੀ ਮੋਤੀ ਮਹਿਰਾ ਜੀ ਯਾਦ ਵਿੱਚ, ਦੁੱਧ ਦੇ ਬਿਸਕੁਟ ਦੇ।
ਇਹ ਕਿੰਨੇ ਦਿਨ ਲਗਾਤਾਰ ਲਗਾਉਂਦੇ ਹੋ ਜੀ?
ਨਹੀਂ, ਇੱਕੋ ਦਿਨ ਲਗਾਉਂਦੇ ਜੀ।
ਤੇ ਅੱਜ ਲਗਾਇਆ ਗਿਆ ਕਿ?
ਨਹੀਂ, ਅੱਜ 24 ਤਰੀਕ ਹੈ ਜੀ, 24 ਦਸੰਬਰ ਨੂੰ ਲਾਉਂਦੇ ਆ ਆਏ ਸਾਲ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਮੋਨੂ ਸੀਟ ਕਵਰ ਵਾਲਾ ਜੀ, ਮੋਨੂ।
ਅੱਜ ਦੁੱਧ ਦਾ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਹਰੇਕ ਸਾਲ ਲਾਉਂਦੇ ਹਾਂ ਜੀ ਬਾਬਾ ਮੋਤੀ ਮਹਿਰਾ ਦੀ ਯਾਦ ਵਿੱਚ। ਹਰੇਕ ਸਾਲ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹਰੇਕ ਸਾਲ ਲਗਾਇਆ ਜਾਂਦਾ ਹੈ।
ਕਿੰਨੇ ਟਾਈਮ ਤੋਂ ਲਗਾਤਾਰ ਤੁਸੀਂ ਇਹ ਦੁੱਧ ਦਾ ਲੰਗਰ ਲਗਾ ਰਹੇ ਹੋ?
ਅਸੀਂ ਤਕਰੀਬਨ 10 ਸਾਲ ਤੋਂ ਲਗਾ ਰਹੇ ਹਾਂ ਜੀ।
ਕਿੰਨਾ ਦੇ ਸਹਿਯੋਗ ਨਾਲ ਇਹ ਲਗਾਇਆ ਜਾਂਦਾ ਜਿਹੜਾ ਲੰਗਰ ਲਗਾਇਆ?
ਇਹ ਕੋਹਾੜਾ ਰੋਡ ਕੈਂਟਰ ਯੂਨੀਅਨ, ਕੋਹਾੜਾ ਰੋਡ ਸਾਰੇ ਦੁਕਾਨਦਾਰਾਂ ਦੀ, ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ ਜੀ।
ਕਿੰਨੇ ਦਿਨ ਲਗਾਤਾਰ ਲਗਾਉਂਦੇ ਹੋ ਜੀ?
ਸਿਰਫ ਇੱਕ ਦਿਨ ਹੀ ਲਗਾਇਆ ਜਾਂਦਾ ਹੈ ਜੀ, ਲਾਸਟ ਵਾਲੇ ਦਿਨ। ਇੱਕ ਦਿਨ ਮਾਛੀਵਾੜੇ ਜਿਸ ਦਿਨ ਸਭਾ ਹੁੰਦੀ ਹੈ, ਉਸ ਦਿਨ ਲਾਸਟ ਲਗਾਇਆ ਜਾਂਦਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਹੈ ਵੀਰੇ ਜੀ।
ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਲੰਗਰ ਵੀਰੇ ਜੀ ਹਰੇਕ ਸਾਲ ਹੀ ਲਾਉਂਦੇ ਆ ਸਭਾ ਤੇ। ਅਸੀਂ ਹਰੇਕ ਮੋਤੀ ਮਹਿਰੇ ਯਾਦ ਦੇ ਵਿੱਚ ਦੁੱਧ ਦਾ ਲੰਗਰ ਬਿਸਕੁਟ ਨਾਲ ਲਾਉਂਦੇ ਆ। ਬਾਕੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਸਾਡਾ ਲੰਗਰ ਚੱਲਦਾ ਹਰੇਕ ਸਾਲ ਹੀ।
ਕਿੰਨੇ ਟਾਈਮ ਤੋਂ ਲਗਾਤਾਰ ਲਗਾ ਰਹੇ ਹੋ ਜੀ?
ਇਹ ਸਾਨੂੰ 20-25 ਸਾਲ ਹੋ ਗਏ ਲਾਉਂਦੇ ਨੇ ਜੀ।
ਇਹ ਕਿੰਨੇ ਦਿਨ ਚੱਲਦੇ ਲੰਗਰ?
ਇੱਕੋ ਹੀ ਦਿਨ ਚ ਲਾਉਂਦੇ ਆ ਜੀ ਅਸੀਂ ਦੁੱਧ ਦਾ ਲੰਗਰ ਇਹ।
ਅੱਜ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ ਜੀ?
ਦੁੱਧ ਦਾ ਤੇ ਬਿਸਕੁਟਾਂ ਦਾ ਲੰਗਰ ਲਗਾਇਆ ਹੈ।